ਸਤਿ ਸ੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ ਅਤੇ ਸਾਡੇ ਨਾਲ ਮੌਜੂਦ ਹਨ D four U news ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਅਰਵਿੰਦ ਕੇਜਰੀਵਾਲ ਦਾ ਰਿਮਾਂਡ ਦਾ ਟਾਈਮ ਜਿਹੜਾ ਹੈ ਉਹ ਵੱਧ ਗਿਆ ਹੈ ਤੇ ਇਹਦੇ ਨਾਲ ਹੀ ਉਹਨਾਂ ਨੇ ਅਦਾਲਤ ਦੇ ਵਿੱਚ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਏ।
ਹਾਂ ਦੇਖੋ, ਅੱਜ ਕੇਜਰੀਵਾਲ ਸਾਹਿਬ ਦੀ ਪੇਸ਼ੀ ਸੀਗੀ, ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਇੰਦਰ ਅਰਵਿੰਦ ਕੇਜਰੀਵਾਲ ਸਾਹਿਬ। ਤੁਹਾਨੂੰ ਯਾਦ ਹੀ ਹੈ ਵੀ ਇੱਕੀ ਮਾਰਚ ਨੂੰ ਉਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ, ਜਦੋਂ ਨੌ ਸੰਮਨ ਲਈ ਮਿਲੇ ਸੀ ਇਹਨਾਂ ਨੂੰ ਤੇ ਪੇਸ਼ ਨਹੀਂ ਸੀ ਹੋਏ। ਦਸਵਾਂ ਸੰਮਨ ਲੈ ਕੇ ਤੇ ਨਾਲ ਸਰਚ ਵਾਰੰਟ ਲੈ ਕੇ ਈਡੀ ਪਹੁੰਚਦੀ ਹੈ ਤੇ ਇਹਨਾਂ ਨੂੰ ਇੱਕੀ ਮਾਰਚ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪ੍ਰਦਰਸ਼ਨ ਵੀ ਹੋਏ ਬਹੁਤ ਜ਼ਿਆਦਾ। ਅੱਜ ਪੇਸ਼ੀ ਸੀ ਕਿਉਂਕਿ ਰਿਮਾਂਡ ਇਹਨਾਂ ਨੂੰ ਮਿਲਿਆ ਸੀਗਾ, ਅੱਜ ਤੱਕ ਦਾ ਰਿਮਾਂਡ ਸੀ। ਅੱਜ ਫਿਰ ਇਹਨਾਂ ਨੂੰ ਜਿਹੜੀ ਰੋਜ਼ ਐਵੀਨਿਊ ਅਦਾਲਤ ਹੈ ਉੱਥੇ ਪੇਸ਼ ਕੀਤਾ ਗਿਆ ਤੇ ਉੱਥੇ ਈਡੀ ਤੇ ਕੇਜਰੀਵਾਲ ਸਾਹਿਬ ਦੇ ਜਿਹੜੇ ਨਾ ਦੋਨਾਂ ਦੇ ਵਕੀਲਾਂ ਦੇ ਵੀ ਕਾਫੀ ਬਹਿਸ ਹੋਈ। ਜਿਹੜੇ ਉੱਥੇ ਜੱਜ ਸਨ ਕਵੇਰੀ ਬਾਜਵਾ, ਉਹਨਾਂ ਦੇ ਸਾਹਮਣੇ ਦਲੀਲਾਂ ਪੇਸ਼ ਕੀਤੀਆਂ ਗਈਆਂ ਤੇ ਸੁਣਵਾਈ ਦੇ ਦੌਰਾਨ ਹੀ ਕੇਜਰੀਵਾਲ ਸਾਹਿਬ ਨੇ ਅਦਾਲਤ ਨੂੰ ਫਰਿਆਦ ਕੀਤੀ ਤੇ ਆਖਿਆ ਕਿ ਮੈਂ ਆਪਣਾ ਪੱਖ ਜਿਹੜਾ ਰੱਖਣਾ ਚਾਹੁੰਦਾ, ਮੈਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਏ। ਅਦਾਲਤ ਨੇ ਕਿਹਾ ਵੀ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਤੁਸੀਂ ਲਿਖ ਕੇ ਦੇ ਦਿਓ, ਪਰ ਕੇਜਰੀਵਾਲ ਸਾਹਿਬ ਨੇ ਕਿਹਾ ਨਾ, ਕਿਰਪਾ ਕਰਕੇ ਮੈਨੂੰ ਬੋਲਣ ਦਿਓ। ਇਸ ਤੋਂ ਬਾਅਦ ਅਦਾਲਤ ਨੇ ਉਹਨਾਂ ਨੂੰ ਬੋਲਣ ਦੀ ਜਿਹੜੀ ਹੈ ਇਜਾਜ਼ਤ ਦਿੱਤੀ ਤੇ ਕੇਜਰੀਵਾਲ ਸਾਹਿਬ ਕਹਿੰਦੇ ਵੀ ਸਾਰਥ ਰੈਡੀ ਨੇ BJP ਨੂੰ ਪਚਵੰਜਾ ਕਰੋੜ ਰੁਪਏ ਦਾਨ ਦਿੱਤੇ ਨੇ। ਦੇਖੋ, ਪਚਵੰਜਾ ਕਰੋੜ ਰੁਪਏ, ਕਹਿੰਦੇ ਵੀ ਮੇਰੇ ਕੋਲ ਸਬੂਤ ਨੇ, ਇਹ ਰੈਕਟ ਚੱਲ ਰਿਹਾ ਹੈ, ਮਨੀ ਟ੍ਰੇਲ ਸਥਾਪਿਤ ਕੀਤਾ ਗਿਆ। ਕਹਿੰਦੇ ਗ੍ਰਿਫਤਾਰ ਹੋਣ ਤੋਂ ਬਾਅਦ BJP ਨੂੰ ਕਹਿੰਦੇ ਵੀ ਇਹਨਾਂ ਨੇ ਪੰਜਾਹ ਕਰੋੜ ਰੁਪਏ ਦਾਨ ਕੀਤੇ ਸਨ ਰੈਡੀ ਸਾਹਿਬ ਨੇ, ਇਹਦੀ ਜਾਂਚ ਵੀ ਕਹਿੰਦੇ ਹੋਣੀ ਚਾਹੀਦੀ ਹੈ। ਕਹਿੰਦੇ ਈਡੀ ਦੇ ਦੋ ਉਦੇਸ਼ ਸਨ, ਇੱਕ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਤੇ ਇੱਕ ਧਾਰਨਾ ਬਣਾ ਦੇਣੀ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ। ਕਹਿੰਦੇ ਵੀ ਸ਼ਰਾਬ ਘਟਾਲਾ ਕਹਿੰਦੇ ਰੌਲਾ ਤੇ ਪਾਉਂਦੇ ਹੋਇਆ, ਪਰ ਉਹ ਪੈਸਾ ਕਿੱਥੇ ਹੈ? ਸੌ ਕਰੋੜ ਰੁਪਏ ਦਾ ਕਹਿੰਦੇ ਦੋਸ਼ ਲਾਇਆ ਜਾ ਰਿਹਾ ਹੈ। ਜਸਟਿਸ ਸੰਜੀਵ ਖੰਨਾ ਦਾ ਵੀ ਇਹ ਹੁਕਮ ਹੈ ਕਿ ਜਿਸ ਵਿੱਚ ਕਿਹਾ ਗਿਆ ਕਿ ਇਹ ਸ਼ੱਕੀ ਹੈ, ਰਿਸ਼ਵਤਖੋਰੀ ਦੀ ਜਿਹੜੀ ਗੱਲ ਸ਼ੱਕੀ ਹੈ। ਕੇਜਰੀਵਾਲ ਸਾਹਿਬ ਇਹ ਵੀ ਫਿਰ ਕਹਿੰਦੇ ਆ ਵੀ ਈਡੀ ਦੇ ਰਿਮਾਂਡ ਦਾ ਜਿਹੜਾ ਵਿਰੋਧ ਨਹੀਂ ਕਰ ਰਿਹਾ, ਇਹ ਮੈਨੂੰ ਕਿੰਨੇ ਵੀ ਦਿਨ ਕਹਿੰਦੇ ਅੰਦਰ ਰੱਖ ਲੈਣ, ਪਰ ਇਹ ਜਿਹੜਾ ਘਪਲਾ ਹੈ ਨਾ ਇਹਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ, ਲੋਕਾਂ ਦੇ ਸਾਹਮਣੇ ਸੱਚ ਆਉਣਾ ਚਾਹੀਦਾ। ਹੁਣ ਦੇਖੋ, ਦੋਨੋਂ ਪਾਰਟੀਆਂ ਆਮਨੇ ਸਾਹਮਣੇ ਨੇ। BJP ਕਹਿੰਦੀ ਹੈ ਵੀ ਘਪਲਾ ਹੋਇਆ, ਕੇਜਰੀਵਾਲ ਸਾਹਿਬ ਦੇ ਇਹਨਾਂ ਦੀ ਪਾਰਟੀ ਦੇ ਜਿਹੜੇ ਲੀਡਰ ਉਹ ਕਹਿੰਦੇ ਘਪਲਾ ਨਹੀਂ ਹੋਇਆ, ਕਿਉਂਕਿ ਘਪਲਾ ਕਿਸ ਤਰ੍ਹਾਂ ਕਈ ਵਾਰੀ ਅਸੀਂ ਆਪਣੇ ਚੈਨਲ ਤੇ ਦੱਸ ਚੁੱਕੇ ਹਾਂ ਵੀ ਪੰਜ ਸੌ ਤੀਹ ਦੀ ਬੋਤਲ ਤੇ ਸਰਕਾਰ ਨੂੰ ਮਿਲਦਾ ਸੀ ਤਿੰਨ ਸੌ ਤੀਹ ਤੇ ਬਾਅਦ ਪ੍ਰਾਈਵੇਟ ਬੰਦੇ ਨੂੰ ਮਿਲਦੇ ਸਨ ਤੀਹ ਰੁਪਏ, ਫਿਰ ਬੋਤਲ ਹੋ ਜਾਂਦੀ ਪੰਜ ਸੌ ਸੱਠ ਦੀ, ਸਰਕਾਰ ਨੂੰ ਮਿਲਦੇ ਸਿਰਫ ਅੱਠ ਰੁਪਏ ਤੇ ਪ੍ਰਾਈਵੇਟ ਬੰਦੇ ਨੂੰ ਤਿੰਨ ਸੌ ਤੀਹ। ਤੇ ਚਲੋ ਹੁਣ ਫਿਰ ਫੈਸਲਾ ਫਿਰ ਮਾਨਯੋਗ ਅਦਾਲਤਾਂ ਨੇ ਕਰਨਾ ਹੈ ਵੀ ਕੌਣ ਸੱਚਾ ਤੇ ਕੌਣ ਝੂਠਾ ਹੈ। ਤੇ ਉਹ ਜਿਹੜੇ ਈਡੀ ਵੱਲੋਂ ਪੇਸ਼ ਹੋਏ ਸਨ ਰਾਜੂ ਸਾਹਿਬ, ਐਸ ਵੀ ਰਾਜੂ, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਨੇ ਇੰਚਾਰਜ ਨੇ ਤੇ ਰਿਸ਼ਵਤ ਦਾ ਪੈਸਾ ਮਿਲਿਆ, ਇਹ ਗੋਆ ਦੀਆਂ ਚੋਣਾਂ ਦੇ ਵਿੱਚ ਕਹਿੰਦੇ ਵਰਤਿਆ ਗਿਆ, ਸਾਡੇ ਕੋਲ ਗਵਾਹ ਨੇ, ਪੈਸਾ ਸਾਊਥ ਗਰੁੱਪ ਤੋਂ ਆਇਆ। ਕਹਿੰਦੇ ਇੱਕ ਕੜੀ ਹੈ, ਪੂਰੀ ਲੜੀ ਹੈ, ਤੇ ਇਹਦੇ ਬਾਰੇ ਕਹਿੰਦੇ ਵੀ ਚੋਣਵੇਂ ਤੌਰ ਤੇ ਗੱਲ ਨਹੀਂ ਕੀਤੀ ਜਾ ਸਕਦੀ। ਏਜੰਸੀ ਨੇ ਵੀ ਆਖਿਆ ਕਿ ਕੇਜਰੀਵਾਲ ਦੇ ਲਈ ਸੁਣਵਾਈ ਲਈ ਵੱਡਿਆਂ ਵਕੀਲਾਂ ਨੂੰ ਲਾਇਆ, ਹਰ ਵਿਅਕਤੀ ਕੋਲ ਇਹ ਸਹੂਲਤ ਨਹੀਂ ਹੈ। ਆਮ ਆਦਮੀ ਪਾਰਟੀ ਨੇ ਕਹਿੰਦੇ ਰਿਸ਼ਵਤ ਲੈ ਕੇ ਗੋਆ ਚੋਣਾਂ ਦੇ ਵਿੱਚ ਇਹਨਾਂ ਦੀ ਵਰਤੋਂ ਕੀਤੀ ਹੈ, ਸਾਡੇ ਕੋਲ ਦਸਤਾਵੇਜ਼ ਨੇ, ਇਹ ਪੈਸਾ ਹਵਾਲਾ ਰੂਟ ਰਾਹੀਂ ਗੋਰਾ ਗੋਆ ਚੋਣਾਂ ਦੇ ਵਿੱਚ ਵਰਤਿਆ ਗਿਆ। ਹੁਣ ਕੇਜਰੀਵਾਲ ਸਾਹਿਬ ਨੇ ਉੱਥੇ ਇਹ ਵੀ ਕਿਹਾ ਕਿ ਸੱਤ ਬਿਆਨਾਂ ਦੇ ਵਿੱਚੋਂ ਛੇ ਬਿਆਨਾਂ ਦੇ ਵਿੱਚ ਮੇਰਾ ਨਾਂ ਹੀ ਨਹੀਂ ਆਇਆ, ਪਰ ਕਹਿੰਦੇ ਜਿਵੇਂ ਹੀ ਸੱਤਵੇਂ ਬਿਆਨ 'ਚ ਮੇਰਾ ਨਾਂ ਆਉਂਦਾ ਤਾਂ ਗਵਾਹ ਨੂੰ ਛੱਡ ਦਿੱਤਾ ਜਾਂਦਾ। ਸਿਰਫ ਚਾਰ ਬਿਆਨਾਂ ਦੇ ਆਧਾਰ ਤੇ ਕਹਿੰਦੇ ਇੱਕ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾਏਗਾ, ਜਦੋਂ ਕਿ ਈਡੀ ਕੋਲ ਮੇਰੀ ਬੇਗੁਨਾਹੀ ਦਾ ਸਾਬਤ ਕਰਨ ਵਾਲੇ ਹਜ਼ਾਰਾਂ ਪੰਨੇ ਨੇ, ਇਹ ਕਿਹਾ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ। ਤੇ ਕਹਿੰਦੇ ਵੀ ਜੇਕਰ ਸੌ ਕਰੋੜ ਦਾ ਘਪਲਾ ਹੋਇਆ ਤੇ ਘੁਟਾਲੇ ਦਾ ਪੈਸਾ ਕਿੱਥੇ ਹੈ? ਕਹਿੰਦੇ ਵੀ ਇੱਕ ਅਸਲ ਘੁਟਾਲਾ ਅੰਤ ਜਾਂਚ ਤੋਂ ਬਾਅਦ ਸ਼ੁਰੂ ਹੁੰਦਾ ਹੈ। ਕੇਜਰੀਵਾਲ ਦਾ ਕਹਿਣਾ ਕਿ ਅਸਲ ਸ਼ਰਾਬ ਘੁਟਾਲਾ ਈਡੀ ਦੀ ਜਾਂਚ ਤੋਂ ਬਾਅਦ ਸ਼ੁਰੂ ਹੋਇਆ। ਉਹ ਕਹਿੰਦੇ ਵੀ ਕੇਸ ਨੂੰ ਚੱਲਦੇ ਦੋ ਸਾਲ ਹੋ ਗਏ ਹੈ, ਮੈਨੂੰ ਕਹਿੰਦੇ ਕਿਸੇ ਕੋਰਟ ਦੇ ਵਿੱਚ ਦੋਸ਼ੀ ਸਾਬਤ ਨਹੀਂ ਕੀਤਾ ਜਾ ਸਕਿਆ। ਸੀਬੀਆਈ ਨੇ ਕਹਿੰਦੇ ਇਕੱਤੀ ਹਜ਼ਾਰ ਪੇਜਾਂ ਦੀ ਤੇ ਈਡੀ ਨੇ ਪੰਜੀ ਹਜ਼ਾਰ ਪੇਜਾਂ ਦੀ ਇੱਕ ਜਿਹੜੀ ਰਿਪੋਰਟ ਬਣਾਈ ਹੈ, ਕਹਿੰਦੇ ਵੀ ਤੁਸੀਂ ਇਹ ਸਾਰੇ ਪੜ੍ਹ ਲਓ ਤੇ ਫਿਰ ਮੈਨੂੰ ਦਸ ਗ੍ਰਿਫਤਾਰ ਕਿਉਂ ਕੀਤਾ ਗਿਆ? ਉਹ ਫਿਰ ਉਹਨਾਂ ਨੇ ਜਿਹੜੀ ਜਿਵੇਂ ਤੁਹਾਨੂੰ ਦੱਸਿਆ ਵੀ ਕਹਿੰਦੇ ਵੀ ਹੁਣ ਕਹਿੰਦੇ ਵੀ ਮੇਰਾ ਨਾਂ ਇਹ ਜੋੜਿਆ ਜਾ ਰਿਹਾ ਵੀ ਵੀ ਸਿਸੋਦੀਆ ਨੇ ਨੂੰ ਕੁਝ ਦਸਤਾਵੇਜ਼ ਦਿੱਤੇ ਸੀ। ਕਹਿੰਦੇ ਵੀ ਮੇਰੇ ਘਰ ਤੇ ਬਹੁਤ ਸਾਰੇ ਐਮਐਲਏ ਸਭਾ ਆਉਂਦੇ ਨੇ, ਤੇ ਕਹਿੰਦੇ ਵੀ ਕੀ ਇੰਨੀ ਸਟੇਟਮੈਂਟ ਜਿਹੜੀ ਹੈ ਕਿਸੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨ ਲਈ ਕਾਫੀ ਹੈ? ਫਿਰ ਉਹਨਾਂ ਨੇ ਇੱਕ ਹੋਰ ਗਵਾਹ ਰਾਘਵ ਮੁੰਗਟਾ ਦੇ ਬਿਆਨ ਦਾ ਵੀ ਹਵਾਲਾ ਦਿੱਤਾ ਹੈ। ਕਹਿੰਦੇ ਵੀ ਇਸ ਮਾਮਲੇ ਦੇ ਵਿੱਚ ਜਿਹੜੇ ਗਵਾਹ ਬਣਾ ਰਹੇ ਜਾ ਰਹੇ ਨੇ ਨਾ, ਲੋਕਾਂ ਨੂੰ ਬਿਆਨ ਬਦਲਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ। ਤੇ ਈਡੀ ਫਿਰ ਵਿਰੋਧ ਵੀ ਕਰਦੀ ਹੈ ਨਾ, ਕਹਿੰਦੇ ਇਹਨਾਂ ਦਾ ਮਤਲਬ ਸਿਰਫ ਮੈਨੂੰ ਫਸਾਣਾ ਸੀਗਾ। ਤਿੰਨ ਸਟੇਟਮੈਂਟ ਦਿੱਤੇ ਗਏ, ਉਹ ਚੋਂ ਕਹਿੰਦੇ ਕੋਰਟ ਦੇ ਸਾਹਮਣੇ ਉਹ ਬਿਆਨ ਲਿਆਂਦਾ ਗਿਆ ਜਿਹੜਾ ਮੈਨੂੰ ਫਸਾਇਆ ਗਿਆ, ਇਹ ਕਹਿੰਦੇ ਵੀ ਠੀਕ ਨਹੀਂ ਹੈ। ਜਿਵੇਂ ਕਹਿੰਦੇ ਵੀ ਤੁਹਾਨੂੰ ਕੇਜਰੀਵਾਲ ਸਾਹਿਬ ਫਿਰ ਉਹ ਨਾਂ ਲੈਂਦੇ ਸ਼ਰਤ ਰੈਡੀ ਦਾ, ਕਹਿੰਦੇ ਮੈਂ ਜਾਣਨਾ ਚਾਹੁੰਦਾ ਕਿ ਚਾਰ ਸਟੇਟਮੈਂਟ ਇੱਕ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨ ਲਈ ਕਾਫੀ ਹੈ। ਤੁਸੀਂ ਦੇਖੋ ਕੋਲਿਨ, ਜੇ ਘੁਟਾਲਾ ਹੋਇਆ ਤੇ ਇਹ ਆਮ ਆਦਮੀ ਪਾਰਟੀ ਦੇਖੋ ਅੱਜ ਤੋਂ ਕਰੀਬ ਬਾਰਾਂ ਤੇਰਾਂ ਸਾਲ ਪਹਿਲੇ ਅੰਨਾ ਹਜ਼ਾਰੇ ਸਾਹਿਬ ਦਾ ਅੰਦੋਲਨ ਹੁੰਦਾ ਹੈ, ਅੰਦੋਲਨ ਚੋਂ ਨਿਕਲੀ ਪਾਰਟੀ, ਭ੍ਰਸ਼ਟਾਚਾਰ ਦੇ ਖਿਲਾਫ ਇਹਨਾਂ ਨੇ ਆਵਾਜ਼ ਚੁੱਕੀ ਸੀ ਤੇ ਦਿੱਲੀ ਦੇ ਵਿੱਚ ਵੀ ਭ੍ਰਸ਼ਟਾਚਾਰ ਦੇ ਖਿਲਾਫ ਆਵਾਜ਼ ਚੁੱਕ ਕੇ ਇਹਨਾਂ ਨੇ ਸਰਕਾਰ ਬਣਾਈ, ਤਿੰਨ ਵਾਰ ਮੁੱਖ ਮੰਤਰੀ ਬਣ ਗਏ ਉੱਥੇ। ਪੰਜਾਬ ਦੇ ਵਿੱਚ ਵੀ ਲੋਕਾਂ ਨੇ ਬੁੱਕਾਂ ਭਰ ਭਰ ਵੋਟਾਂ ਪਾਈਆਂ, ਬਾਨਵੇਂ ਇਹਨਾਂ ਦੀਆਂ ਜਿਹੜੀਆਂ ਦੇਖੋ ਸੀਟਾਂ ਨੇ। ਹੁਣ ਸਵਾਲ ਇਹ ਹੈ ਕਿ ਇਹਨਾਂ ਨੇ ਵਾਅਦੇ ਤੋਂ ਬਹੁਤ ਸਾਰੇ ਕੀਤੇ ਸਨ, ਮੈਂ ਵੱਡਾ ਘਰ ਨਹੀਂ ਲਵਾਂਗਾ, ਮੈਂ ਸਿਕਿਉਰਿਟੀ ਨਹੀਂ ਲਵਾਂਗਾ, ਸਾਡੇ ਆਮ ਬੰਦਿਆਂ ਵਾਂਗੂ ਰਵਾਂਗੇ ਸੀ, ਮੈਂ ਬੱਤੀ ਨਹੀਂ ਲਾਉਂਗਾ ਤੇ ਮੈਂ ਜਿਹੜਾ ਜਹਾਜ਼ਾਂ ਦੇ ਝੂਟੇ ਹੁਣ ਲੈ ਰਹੇ ਨੇ, ਸਾਰੀਆਂ ਗੱਲਾਂ ਹੀ ਆ। ਹੁਣ ਤੁਸੀਂ ਦੇਖੋ ਫਿਰ ਗੱਲ ਅਸੀਂ ਫਿਰ ਕਹਿ ਰਹੇ ਹਾਂ, ਫੈਸਲਾ ਜਿਹੜਾ ਨਾ ਉਹ ਅਦਾਲਤ ਨੇ ਕਰਨਾ ਹੈ।
ਹੂੰ ਹੂੰ
ਹੁਣ ਈਡੀ ਆਪਣੇ ਤਰਕ ਰੱਖ ਰਹੀ ਹੈ।
ਹੂੰ
ਉਹ ਕਹਿੰਦੇ ਵੀ ਈਡੀ ਕਹਿੰਦੀ ਵੀ ਅਸੀਂ ਜਿਹੜੀਆਂ ਸਾਰੀਆਂ ਚੀਜ਼ਾਂ ਨਾ ਅਸੀਂ ਹਜੇ ਨਹੀਂ ਰੱਖ ਸਕਦੀਆਂ, ਵੀ ਸਾਡੇ ਕੋਲ ਕਿੰਨੇ ਦਸਤਾਵੇਜ਼ ਹੈ, ਕਿੰਨੇ ਦਸਤਾਵੇਜ਼ ਨਹੀਂ ਆ।
ਹੂੰ ਹੂੰ ਹੂੰ
ਇਹ ਕਹਿੰਦੇ ਵੀ ਹਰ ਚੀਜ਼ ਅਸੀਂ ਰੱਖਾਂਗੇ। ਤੇ ਦੂਜੇ ਪਾਸੇ ਅੱਜ ਜਿਹੜਾ ਰਿਮਾਂਡ ਕਿਉਂਕਿ ਖਤਮ ਹੋਇਆ, ਈਡੀ ਨੇ ਫਿਰ ਇਹਨਾਂ ਦਾ ਰਿਮਾਂਡ ਮੰਗਿਆ ਸੀ ਸਤਾਰਾਂ ਦਿਨਾਂ ਦਾ।
ਹੂੰ ਹੂੰ
ਹੁਣ ਇੱਕ ਤਰੀਕ ਤੱਕ ਫਿਰ ਇਹਨਾਂ ਨੂੰ ਈਡੀ ਦੀ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਕੇਜਰੀਵਾਲ ਸਾਹਿਬ ਨੂੰ।
ਹੂੰ ਹੂੰ ਹੂੰ
ਮਤਲਬ ਰਾਹਤ ਨਹੀਂ ਮਿਲੀ ਇਹਨਾਂ ਨੂੰ ਅੱਜ।
ਹੂੰ
ਤੇ ਹੁਣ ਜਿਹਦੀ ਸੁਣਵਾਈ ਹੈ ਮਾਮਲੇ ਦੀ ਇੱਕ ਅਪ੍ਰੈਲ ਨੂੰ ਹੋਣੀ ਜੇ। ਤੇ ਇਹਨਾਂ ਦੀ ਈਡੀ ਦਾ ਇਹ ਕਹਿਣਾ ਹੈ ਕਿ ਇੱਕ ਮੋਬਾਈਲ ਫੋਨ ਜਿਹੜੀ ਕਿ ਇਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਦੇ ਵਿੱਚ ਡਾਟਾ ਕਹਿੰਦੇ ਤੋਂ ਕੱਢਿਆ ਗਿਆ, ਕਹਿੰਦੇ ਇਹਦਾ ਵਿਸ਼ਲੇਸ਼ਣ ਕੀਤਾ ਜਾਣਾ ਪੂਰਾ ਸਾਨੂੰ।
ਹੂੰ ਹੂੰ ਹੂੰ
ਕਹਿੰਦੇ ਚਾਰ ਹੋਰ ਥਾਵਾਂ ਤੇ ਕੇਜਰੀਵਾਲ ਦੇ ਡਾਟਾ ਜਿਹੜਾ ਉਹ ਸੀਜ਼ ਕਰਤਾ ਗਿਆ, ਜਿਹੜੇ ਕਿ ਇੱਕੀ ਮਾਰਚ ਨੂੰ ਇਹਨਾਂ ਦੇ ਘਰੋਂ ਜਿਹੜਾ ਸਮਾਨ ਮਿਲਿਆ ਸੀ, ਕੁਝ ਡਿਵਾਈਸਿਸ ਮਿਲੀਆਂ ਸੀਗੀਆਂ।
ਹੂੰ ਹੂੰ ਹੂੰ
ਤੇ ਹੁਣ ਉਹ ਕਹਿੰਦੇ ਵੀ ਉਹ ਕੇਜਰੀਵਾਲ ਸਾਹਿਬ ਸਾਨੂੰ ਉਹਨਾਂ ਦੇ ਪਾਸਵਰਡ ਨਹੀਂ ਦੇ ਰਹੇ, ਇਸ ਕਰਕੇ ਉਹ ਉਹ ਦੂਜੇ ਪਾਸੇ ਹੁਣ ਕੇਜਰੀਵਾਲ ਸਾਹਿਬ ਦੀ ਪਤਨੀ ਦਾ ਵੀ ਬਿਆਨ ਸਾਹਮਣੇ ਆਇਆ।
ਹੂੰ ਹੂੰ
ਕਹਿੰਦੇ ਕੇਜਰੀਵਾਲ ਸਾਹਿਬ ਦੀ ਜਿਹੜੀ ਤਬੀਅਤ ਠੀਕ ਨਹੀਂ ਗਈ, ਸਿਹਤ ਉਹਨਾਂ ਦੀ ਖਰਾਬ ਹੈ, ਸ਼ੂਗਰ ਲੈਵਲ ਉਹਨਾਂ ਦਾ ਘਟਿਆ ਹੈ।
ਹੂੰ
ਕਹਿੰਦੇ ਦਿੱਲੀ ਦੇ ਮੁੱਖ ਮੰਤਰੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਜਨਤਾ ਇਹਦਾ ਜਵਾਬ ਦੇਗੀ, ਦਿੱਲੀ ਦੀ ਜਨਤਾ ਸਭ ਦੇਖ ਰਹੀ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਇਹ ਵੱਡੇ ਲੋਕ ਵੱਡੀਆਂ ਗੱਲਾਂ, ਸੌ ਸੌ ਕਰੋੜ ਰੁਪਏ ਦਾ ਹੇਰ ਫੇਰ ਹੋ ਜਾਂਦਾ।
ਬਿਲਕੁਲ। ਹਾਂਜੀ,
ਇੱਥੇ ਬੰਦਾ ਵਿਚਾਰਾ ਜਿਹੜਾ ਦਿਹਾੜੀ ਨੂੰ ਤਰਸਦਾ। ਤੇ ਤੁਸੀਂ ਦੇਖੋ ਦੇਸ਼ ਦੇ ਵਿੱਚ ਇੱਕ ਸੌ ਬਤਾਲੀ ਕਰੋੜ ਦੀ ਜਨਤਾ ਨੂੰ ਅੱਸੀ ਕਰੋੜ ਜਨਤਾ ਨੂੰ ਮੁਫਤ ਰਾਸ਼ਨ ਦੇਣਾ ਪੈ ਰਿਹਾ, ਮੁਫਤ ਬੱਤੀ ਜਿਹੜੇ ਚੰਗੇ ਭਲੇ ਉਹਨਾਂ ਨੂੰ ਵੀ ਦੇਣੀ ਪੈ ਰਹੀ ਹੈ।
ਉਹ ਤਾਂ ਹੈ ਸਰ। ਹੂੰ ਹੂੰ ਉਹ ਵੀ ਹਾਂਜੀ।
ਤੇ ਫਿਰ ਮੁਲਕ ਦਾ ਤੇ ਮੁਲਕ ਦੇ ਮੈਂ ਤੇ ਅੱਜ ਇੱਕ ਨਿਰਮਲਾ ਸੀਤਾਰਮਨ ਦੀ ਸਟੇਟਮੈਂਟ ਪੜ੍ਹ ਰਿਹਾ ਸੀ ਵੀ ਦੇਸ਼ ਦੀ ਇਕਨੋਮੀ ਨੂੰ ਅੱਗੇ ਲੈ ਕੇ ਜਾਣ ਵਾਸਤੇ ਨਾ ਸਾਢੇ ਸੱਤ ਲੱਖ ਕਰੋੜ ਰੁਪਏ ਦਾ ਕਰਜ਼ਾ ਸ਼ਾਇਦ ਲਿਆ ਜਾਵੇ।
ਹਲੇ ਹੂੰ ਹੂੰ
ਉਹ ਤੇ ਵਿਸਤਾਰ ਚ ਬਾਅਦ ਚੋਂ ਗੱਲ ਕਰਾਂਗਾ ਮੈਂ।
ਬਿਲਕੁਲ ਸਰ। ਹੁਣ ਜਿਵੇਂ ਕਿ ਤੁਸੀਂ ਗੱਲ ਕਰ ਰਹੇ ਹੋ ਕਿ ਅ, ਕਰੋੜਾਂ ਰੁਪਏ ਦਾ ਕਰਜ਼ਾ, ਲੇਕਿਨ ਉੱਥੇ ਹੀ ਦੂਜੇ ਪਾਸੇ ਸੁਣਨ ਨੂੰ ਮਿਲਦਾ ਹੈ ਕਿ ਜੀ ਪੱਚੀ ਪੱਚੀ ਕਰੋੜ ਚ ਖਰੀਦੇ ਜਾ ਰਹੇ ਨੇ ਐਮਪੀ, ਐਮਐਲਏ ਔਰ ਇਹ ਸਭ, ਹਨਾ। ਪਰ ਇਹਦੇ ਉੱਤੇ ਹੀ ਸੁਨੀਲ ਜਾਖੜ ਨੇ ਇੱਕ ਤੰਜ ਕੱਸਿਆ। ਉਹ ਆਂਦੇ ਵੀ ਜਿਨ੍ਹਾਂ ਨੂੰ ਪੱਚੀ ਪੱਚੀ ਕਰੋੜ ਚ ਖਰੀਦਿਆ ਜਾ ਰਿਹਾ, ਉਹਨਾਂ ਨੂੰ ਤਾਂ ਕੋਈ ਪੰਜ ਹਜ਼ਾਰ ਚ ਨਾ ਖਰੀਦੇ।
ਨਹੀਂ, ਉਹ ਕਹਿੰਦੇ ਵੀ ਤੁਸੀਂ ਕਦੀ ਸੁਣਿਆ ਵੀ BJP ਤੇ ਆਰੋਪ ਲੱਗਿਆ ਹੋਵੇ ਕਿ ਇਹ ਮੰਦਬੁੱਧੀ ਪਾਰਟੀ ਹੈ, ਇਹਨਾਂ ਦਾ ਦਿਮਾਗ ਦਿਮੂਗ ਨਹੀਂ ਹੈਗਾ।
ਹਾਂ, ਹਾਂਜੀ।
ਕਹਿੰਦੇ ਤੁਸੀਂ ਦੇਖੋ ਸ਼੍ਰੋਮਣੀ ਅਕਾਲੀ ਦਲ ਨਾਲ ਇਹਨਾਂ ਦਾ ਨਾਤਾ ਟੁੱਟ ਗਿਆ, ਆਪਣੇ ਦਮ ਤੇ ਇਹਨਾਂ ਨੇ ਇਲੈਕਸ਼ਨ ਲੜਨੇ ਨੇ, ਐ ਫਟਾਫਟ ਚੱਲ ਰਹੀਆਂ ਵੀ ਕਿਸੇ ਨੂੰ ਸ਼ਾਮਲ ਕਰਾ ਲਓ, ਜੋ ਮਰਜ਼ੀ ਕਰ ਲਓ।
ਹੂੰ ਹਾਂ, ਬਿਲਕੁਲ। ਹੂੰ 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 ਹੂੰ
ਅੱਜ ਮੀਟਿੰਗ ਸੀ ਇਹਨਾਂ ਦੀ ਕੋਰ ਗਰੁੱਪ ਦੀ ਉੱਥੇ ਚੰਡੀਗੜ੍ਹ ਦੇ ਵਿੱਚ।
ਹੂੰ
ਉਹ ਕਹਿੰਦੇ ਵੀ ਕੱਲ ਜਿਵੇਂ ਤਿੰਨ ਐਮਐਲਏ ਸਾਹਿਬਾਨਾਂ ਨੇ ਆਰੋਪ ਲਾਏ ਜੀ ਸਾਨੂੰ ਪੰਜੀ ਪੰਜੀ ਕਰੋੜ ਦੇ ਵਿੱਚ ਆਫਰ ਦਿੱਤੇ ਜਾ ਰਹੇ ਨੇ, ਵਿਦੇਸ਼ੀ ਕਾਲਾਂ ਆਈਆਂ।
ਹੂੰ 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 ਹਾਂ
ਕਹਿੰਦੇ ਵੀ ਤੁਸੀਂ ਕਦੀ ਇਹ ਕਿਹਾ ਵੀ ਦੇਖਿਆ ਵੀ BJP ਦੇ ਉੱਤੇ ਆਰੋਪ ਲੱਗੇ ਹੋਣ ਵੀ ਇਹਨਾਂ ਦਾ ਦਿਮਾਗ ਦਮੂਗ ਨਹੀਂ ਗਾ, ਮੰਦਬੁੱਧੀ ਨੇ।
ਹਾਂ
ਕਹਿੰਦੇ ਵੀ ਜਿਹੜਾ ਸਮਾਨ ਪੰਜ ਹਜ਼ਾਰ ਦਾ ਵਿਕਦਾ ਹੋਵੇ ਉਹਨੂੰ ਪੰਜੀ ਕਰੋੜ 'ਚ ਕੌਣ ਖਰੀਦੂਗਾ? ਕਹਿੰਦੇ ਇਹਨਾਂ ਨੇ ਆਪਣੀ ਜਿਹੜੀ ਜ਼ਿਆਦਾ ਆਪਣੀ ਕੀਮਤ ਆਪੇ ਲਾਈ ਜਾਂਦੇ ਆ ਲੋਕੀ, ਇਹਨਾਂ ਨੂੰ ਉਹਨਾਂ ਦਾ ਸਹੀ ਜਿਹੜਾ ਨਾ ਇਹਨਾਂ ਦੀ ਕੀਮਤ ਵਿਖਾ ਦੇਣਗੇ ਇਲੈਕਸ਼ਨਾਂ 'ਚ ਕਿੱਥੇ ਗਏ।
ਹੂੰ ਹੂੰ ਦੱਸਣਗੇ, ਬਿਲਕੁਲ।
ਉਹ ਕਹਿੰਦੇ ਹੁਣ ਕਹਿੰਦੇ ਵੀ ਕਿਉਂਕਿ ਇਹ ਕਹਿੰਦੇ ਵਿਦੇਸ਼ 'ਚੋਂ ਕਾਲ ਆਈ ਹੈ, ਇਸ ਕਰਕੇ ਕਹਿੰਦੇ ਅਸੀਂ ਚੁਣਾਵ ਆਯੋਗ ਨੂੰ ਕਵਾਂਗੇ ਵੀ ਇਹਦੀ ਜਾਂਚ ਵੀ ਈਡੀ ਤੋਂ ਕਰਾਈ ਜਾਵੇ।
ਹੂੰ ਹੂੰ
ਉਹ ਕਹਿੰਦੇ ਵੀ ਇਹ ਅੱਜ ਸ਼ੀਤਲ ਅੰਗੁਰਾਲ ਤੇ ਸੁਨੀਲ ਕੁਮਾਰ ਰਿੰਕੂ ਨੂੰ ਤਿਤਲੀਆਂ ਕਹਿੰਦੇ ਆ, ਤੇ ਕਹਿੰਦੇ ਜਦੋਂ ਛੇ ਮਹੀਨੇ ਪਹਿਲੇ ਕਾਂਗਰਸ ਚੋਂ ਪੁੱਟ ਕੇ ਲਿਆਂਦਾ ਇਹਨੂੰ ਸੁਸ਼ੀਲ ਰਿੰਕੂ ਨੂੰ, ਉਦੋਂ ਕੀ ਕਹਿੰਦੇ ਹੋ?
ਹਾਂਜੀ। ਹਾਂ। ਹੂੰ
ਕਹਿੰਦੇ ਹੁਣ ਤੇ ਬੜੇ ਤੁਸੀਂ ਉਹਨਾਂ ਦੇ ਵਿਰੋਧ ਪ੍ਰਦਰਸ਼ਨ ਵੀ ਕਰੋ। ਜਾਖੜ ਸਾਹਿਬ ਨੇ ਗੱਲ ਤੇ ਕਰਤੀ ਹੈ, ਹੁਣ ਫਿਰ ਦੇਖੋ ਹੁਣ ਉਧਰੋਂ ਕੋਈ ਆਮ ਆਦਮੀ ਪਾਰਟੀ ਵੱਲੋਂ ਕੋਈ ਜਵਾਬ ਆਉਂਦਾ ਕਿ ਨਹੀਂ ਆਉਂਦਾ।
ਹੂੰ ਹੂੰ ਹੂੰ
ਫਿਲਹਾਲ ਅਜੇ ਕੋਈ ਜਵਾਬ ਨਹੀਂ ਆਇਆ।
ਇਹ ਤਾਂ ਹੈ ਸਰ, ਪਰ ਇਹਦੇ ਨਾਲ ਹੀ ਹੋਰ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਕੁਝ ਜਿਹੜੇ ਮੰਤਰੀ ਨੇ ਸ਼ਾਇਦ ਫੇਰ ਹੋ ਉਹਨਾਂ 'ਚ ਫੇਰ ਬਦਲ ਹੋਏਗਾ, ਕੁਝ BJP 'ਚ ਸ਼ਾਮਲ ਹੋਣਗੇ।
ਕਹਿੰਦੇ ਤੁਸੀਂ ਇਹ ਦੇਖੋ, ਇੰਨਾ ਸਭ ਕੁਝ ਹੋ ਰਿਹਾ, ਬਹੁਤ ਵੱਡੇ ਲੀਡਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਹਰਪਾਲ ਚੀਮਾ ਸਾਹਿਬ, ਹੋਰ ਵੀ ਕਈ ਲੀਡਰ ਨੇ।
ਹਾਂ, ਬਿਲਕੁਲ। ਹੂੰ ਹੂੰ ਹੂੰ
ਦੇਖੋ ਸੇ ਮੁੱਖ ਮੰਤਰੀ ਸਾਹਿਬ ਤੋਂ ਬਗੈਰ ਕਿਸੇ ਦਾ ਬਿਆਨ ਹੈ। ਜਾਖੜ ਸਾਹਿਬ ਨੇ ਇੱਕ ਹੋਰ ਗੱਲ ਕੀਤੀ ਜੇ ਪੱਤਰਕਾਰਾਂ ਨੂੰ, ਉਹ ਕਹਿੰਦੇ ਤੋਂ ਕੇਜਰੀਵਾਲ ਸਾਹਿਬ ਜਦੋਂ ਗ੍ਰਿਫਤਾਰ ਹੋਏ ਨਾ ਤੇ ਮੁੱਖ ਮੰਤਰੀ ਦੇ ਘਰ ਖੁਸ਼ੀ ਮਨਾਈ ਗਈ ਹੈ।
ਹਾਂਜੀ। ਹੂੰ ਹੂੰ ਹੂੰ
ਕਹਿੰਦੇ ਤੁਸੀਂ ਆਪਣੇ ਸੋਰਸਾਂ ਤੋਂ ਪਤਾ ਕਰ ਲਓ।
ਅੱਛਾ।
ਹੁਣ ਇਹ ਲੀਡਰ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਸਾਡਾ ਇਹਦੇ 'ਚ ਅਸੀਂ ਬਿਲਕੁਲ ਸੱਚ ਹੈ ਕੀ ਝੂਠ ਦੇਖਣਾ।
ਹੂੰ ਬਿਲਕੁਲ। ਹਾਂ।
ਉਹ ਕਹਿੰਦੇ ਦੂਜੇ ਪਾਸੇ ਦੇਖੋ ਤੁਸੀਂ, ਫਿਰ ਇਹ ਵੀ ਕਹਿ ਰਹੇ ਵੀ ਤੀਹ ਤੋਂ ਜ਼ਿਆਦਾ ਐਮਐਲਏ ਸਾਹਿਬਾਨ ਜਿਹੜੇ ਨਾ ਉਹ BJP ਦੇ ਸੰਪਰਕ 'ਚ ਹੈਗੇ ਜੇ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਨਾ ਵੀ ਜਿੰਨਾ ਇਹ ਕਹਿ ਕੇ ਤੇ ਆਏ ਸੀ ਅਸੀਂ ਭ੍ਰਸ਼ਟਾਚਾਰ ਖਤਮ ਕਰਾਂਗੇ, ਪਰ ਜੋ ਜੋ ਇਹ ਕਰ ਰਹੇ ਨਾ ਉਹਨਾਂ ਦੀਆਂ ਸਰਕਾਰੀ ਏਜੰਸੀਆਂ ਦੀ ਨਜ਼ਰ ਪੂਰੀ ਇਹਨਾਂ ਦੇ, ਕਿਉਂਕਿ ਜਿਸ ਤਰ੍ਹਾਂ ਰਾਜਪਾਲ ਸਾਹਿਬ ਵਾਰ-ਵਾਰ ਕਹਿ ਚੁੱਕੇ ਨੇ ਵੀ ਪੰਜਾਬ ਦੇ ਵਿੱਚ ਨਸ਼ਾ ਕਿਸ ਤਰ੍ਹਾਂ ਪਹਿਲੇ ਕਾਲਜਾਂ 'ਚ ਵਿਕਦਾ ਸੀ, ਹੁਣ ਸਕੂਲ ਦੇ ਬੱਚਿਆਂ ਨੂੰ ਵੀ ਮਿਲਣਾ ਪਿਆ,
ਹੂੰ ਹੂੰ ਹਾਂ। ਹੂੰ ਪੂਰੀ ਹੈ। ਹੂੰ ਨਸ਼ਾ, ਬਿਲਕੁਲ। ਬਿਲਕੁਲ, ਕਰਿਆਨੇ ਦੀ ਦੁਕਾਨ ਤੋਂ ਵੀ ਮਿਲਦਾ ਹੈ।
ਘਰਾਣੇ ਕਹਿੰਦੇ ਟੂਥਪੇਸਟ ਵਾਂਗੂ ਮਿਲਦਾ, ਕਹਿੰਦੇ ਰੇਤ ਮਾਫੀਆ ਉਸ ਤਰ੍ਹਾਂ ਹੀ ਚੱਲ ਰਿਹਾ, ਸ਼ਰਾਬ ਜ਼ਹਿਰੀਲੀ ਪੀਣ ਦੇ ਨਾਲ ਕਿੰਨੇ ਬੰਦੇ ਮਰ ਗਏ, ਉਸ ਤਰ੍ਹਾਂ ਹੀ ਚੱਲੀ ਜਾਂਦਾ ਸਿਸਟਮ।
ਬਿਲਕੁਲ।
ਤੇ ਹੁਣ ਦੇਖੋ ਸਭ ਚੁੱਪ ਨੇ, ਤੇ ਕਿਤੇ ਇਹ ਨਾ ਹੋਵੇ ਕਿ ਬਹੁਤ ਸਾਰੇ ਉਡੀਕਦੇ ਹੁਣ ਲੋਕ ਸਭਾ ਇਲੈਕਸ਼ਨ ਹੋ ਹੀ ਲੈਣ ਤੇ ਨਤੀਜੇ ਆ ਹੀ ਲੈਣ ਤੇ ਫਿਰ ਮਾਰ ਕੇ ਛਾਲ ਤੇ ਚਲੋ BJP 'ਚ ਚੱਲ ਜਾਂਗੇ, ਤੇ ਜੇ ਨਹੀਂ ਤੇ BJP ਬਾਂਹ ਵੀ ਮਰੋੜ ਸਕਦੀ ਹੈ।
ਹੂੰ ਹੂੰ ਹਾਂਜੀ। ਹੂੰ ਸ਼ਾਮਲ ਹੋ। ਬਿਲਕੁਲ, ਇਹ ਵੀ ਗੱਲ ਹੈ।
ਦੇਖੋ ਨਾ, ਇਹ ਵੀ ਹੈਗਾ ਵੀ ਜਿਹੜੇ ਬੰਦੇ ਬਹੁਤ ਸਾਰੇ ਪਹਿਲੇ ਵੀ ਸੀਗੇ ਜਿਨ੍ਹਾਂ ਦੇ ਉੱਤੇ ਆਰੋਪ ਨੇ, ਇਹ ਵਿਰੋਧੀ ਕਹਿੰਦੇ ਨੇ ਵੀ ਇਹ ਫਿਰ ਜਿਹੜੇ ਆਪਣੇ ਜਦੋਂ ਸ਼ਾਮਲ ਕਰ ਲੈਂਦੇ ਉਹਨਾਂ ਦੇ ਲੱਗੇ ਸਭ, ਚਾਹੇ ਤੇ ਕਹਿੰਦੇ ਸ਼ਾਰਦਾ ਵਾਸ਼ਿੰਗ ਪਾਊਡਰ, ਕਹਿੰਦੇ ਵੀ ਜੇ ਸ਼ਾਰਦਾ ਚਿੱਟ ਫੰਡ ਘਟਾਲਾ ਹੋਇਆ ਸੀ ਉਹਦੇ 'ਚ ਵੀ ਇੱਕ ਸੀਗੇ ਸ਼ੁਭੇਂਦੂ ਅਧਿਕਾਰੀ ਸਾਹਿਬ, ਉਹਨਾਂ ਨੂੰ ਵੀ ਫਿਰ ਕਹਿੰਦੇ ਵੀ ਕਹਿ BJP 'ਚ ਆ ਜਾਓ, ਕੋਈ ਗੱਲ ਹੀ ਨਹੀਂ ਹੈ।
ਹੂੰ ਹੂੰ ਹਾਂਜੀ। ਵਾਸ਼ਿੰਗ ਪਾਊਡਰ ਹੈ। ਹਾਂਜੀ। ਹੂੰ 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 ਹੂੰ
ਇਸ ਤਰ੍ਹਾਂ ਹੀ ਇਸ ਤਰ੍ਹਾਂ ਉਹ ਵੀ ਨੇ ਅਜੀਤ ਪਵਾਰ ਦੇ ਜਿਹੜੇ ਹੈਗੇ ਨੇ ਭਤੀਜੇ ਸਾਹਿਬ, ਨਹੀਂ ਅਜੀਤ ਪਵਾਰ ਹੀ ਨੇ, ਸ਼ਰਦ ਪਵਾਰ ਦੇ ਭਤੀਜੇ, ਉਹਨਾਂ ਨੂੰ ਤੇ ਆਪ ਪਾਣੀ ਪੀ ਪੀ ਕੋਸਦੇ ਸੀ ਪ੍ਰਧਾਨ ਮੰਤਰੀ ਸਾਹਿਬ, ਕਹਿੰਦੇ ਵੀ ਸੌ ਕਰੋੜ ਖਾ ਗਿਆ, ਉਹਦੇ ਤੇ ਕਈ ਸੌ ਕਰੋੜ ਦਾ
ਬਿਲਕੁਲ, ਕਲੀਨ ਹੋ ਜਾਓਗੇ। ਹਾਂਜੀ। ਹੂੰ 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 ਹਾਂਜੀ, ਉਹਨਾਂ ਦੇ ਭਤੀਜੇ। ਹਾਂ। ਹੂੰ ਹੂੰ ਹੂੰ
ਘੋਟਾਲਾ ਕਰਨ ਦੇ ਆਰੋਪ ਜੇ। ਤੇ ਹੁਣ ਦੇਖੋ ਆਮ ਆਦਮੀ ਪਾਰਟੀ ਲਈ ਫਿਲਹਾਲ ਜਿਹੜੀ ਹੈ ਸੰਕਟ ਦੀ ਘੜੀ ਹੈ।
ਹੂੰ
ਮੁੱਖ ਮੰਤਰੀ ਸਾਹਿਬ ਨੇ ਤੇ ਕਿਹਾ ਸੀਗਾ ਵੀ ਤੁਸੀਂ ਕਿਸੇ ਕੋਲੋਂ ਡਰਨਾ ਨਹੀਂ, ਘਬਰਾਉਣਾ ਨਹੀਂ, ਕਿਸੇ ਦੇ ਉਹ ਉਹ ਦਬਾਅ ਹੇਠ ਨਹੀਂ ਆਉਣਾ, ਪਰ ਤੁਸੀਂ ਦੇਖੋ ਦਬਾਅ ਹੇਠ ਤੇ ਫਿਰ ਆਉਣਾ ਹੀ ਪਏਗਾ ਨਾ, ਜਦੋਂ ਤੁਸੀਂ ਕਹਿੰਦੇ ਵੀ ਐਵੇਂ ਸਿਆਣੇ ਜਿਹਨੇ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ।
ਹੂੰ ਹੂੰ ਬਿਲਕੁਲ। ਹਾਂਜੀ। ਬਿਲਕੁਲ। ਹਾਂਜੀ ਸਰ, ਬਿਲਕੁਲ। ਤੇ ਕੱਲ ਜਿਵੇਂ ਕਿ ਅਸੀਂ ਸਭ ਨੇ ਦੇਖਿਆ ਕਿ ਸੁਸ਼ੀਲ ਰਿੰਕੂ ਜੀ ਜਿਹੜੇ ਨੇ ਉਹ BJP 'ਚ ਸ਼ਾਮਲ ਹੋਏ, ਤਾਂ ਇਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਵੀ ਤੰਜ ਕੱਸਿਆ।
ਜੀ।
ਦੇਖੋ, ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ ਸਾਹਿਬ, ਇਹਨਾਂ ਤੇ ਵੀ ਆਰੋਪ ਲੱਗੇ ਸਨ ਜਦੋਂ ਇਹ ਮੁੱਖ ਮੰਤਰੀ ਬਣੇ ਸਨ ਇੱਕ ਸੌ ਗਿਆਰਾਂ ਦਿਨਾਂ ਦੇ, ਕਦੀ ਸਟੇਜ ਤੇ ਭੰਗੜਾ ਪਾਉਂਦੇ ਸੀ, ਕਦੀ ਬੱਕਰੀ ਦਾ ਦੁੱਧ ਚੋਂਦੇ ਸੀ ਤੇ ਕਦੀ ਕਹਿੰਦੇ ਸੀ ਮੈਂ ਟੈਂਟ ਵੀ ਲਾ ਲੈਣਾ ਆਮ ਘਰਾਂ। ਫਿਰ ਇਹਨਾਂ ਦੇ ਭਤੀਜੇ ਕੋਲੋਂ ਕਿ ਭਾਂਜੇ ਕੋਲੋਂ ਦਸ ਕਰੋੜ ਰੁਪਏ ਮਿਲਿਆ ਸੀ ਤੇ ਰੇਤ ਮਾਈਨਿੰਗ ਦੇ ਆਰੋਪ ਲੱਗੇ। ਦੋ ਥਾਵਾਂ ਤੋਂ ਇਲੈਕਸ਼ਨ ਲੜੇ ਸੀਗੇ, ਇਕੱਲੇ ਲੀਡਰ ਸੀਗੇ ਜਿਨ੍ਹਾਂ ਨੂੰ ਦੋ ਥਾਵਾਂ ਤੋਂ ਪਾਰਟੀ ਨੇ ਟਿਕਟ ਦਿੱਤੀ, ਦੋਵਾਂ ਥਾਵਾਂ ਤੋਂ ਹਾਰ ਗਏ ਸੀ, ਤੇ ਇਹ ਵੀ ਲੱਗਿਆ ਸੀ ਵੀ ਕਿਸ ਤਰ੍ਹਾਂ ਫਾਈਵ ਸਟਾਰ ਹੋਟਲ ਚੋਂ ਰੋਟੀ ਆਉਂਦੀ ਹੈ, ਲੱਖਾਂ ਰੁਪਏ ਉਡਾਏ ਗਏ ਨੇ।
ਹਾਂ, ਹਾਰ ਗਏ ਸੀਗੇ।
ਹੁਣ ਚੰਨੀ ਸਾਹਿਬ ਜਿਹੜੇ ਨਾ ਨਾਰਾਜ਼ ਜਿਹੇ ਦਿਖਦੇ ਆ, ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਜਿਹੜਾ ਕਹਿੰਦੇ ਲਾਹੌਰ, ਵੈਸੇ ਤੇ ਉਹ ਕਹਾਵਤ ਹੈਗੀ ਹੈ ਵੀ ਜਿਹੜਾ ਇੱਥੇ ਫੁੱਦੂ ਉੱਥੇ ਫੁੱਦੂ, ਉਹ ਪਰ ਉਹ ਨਾਲ ਕਹਿੰਦੇ ਵੀ ਜਿਹੜਾ ਲਾਹੌਰ ਮਾੜਾ ਉਹ ਪਿਸ਼ੌਰ ਵੀ ਮਾੜਾ, ਠੀਕ ਹੈ ਨਾ ਜੀ?
ਪਿਸ਼ੌਰ ਵੀ ਮਾੜਾ।
ਕਹਾਵਤ ਤੇ ਕੁਝ ਹੋ ਰਹੀ ਹੈ, ਲੋਕਾਂ ਨੂੰ ਪਤਾ ਹੀ ਹੈ ਕੀ ਹੈਗੀ ਕਹਾਵਤ। ਉਹ ਕਹਿੰਦੇ ਵੀ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਕਹਿੰਦੇ ਰਿੰਕੂ ਦਾ ਤਾਂ ਕੋਈ ਸਟੈਂਡ ਹੀ ਨਹੀਂਗਾ। ਕਹਿੰਦੇ ਵੀ ਆਮ ਆਦਮੀ ਪਾਰਟੀ ਵਾਲੇ ਅੱਜ ਉਸ ਨੂੰ ਗੱਦਾਰ ਦੱਸਦੇ ਆ, ਪਰ ਜਦੋਂ ਰਿੰਕੂ ਕਾਂਗਰਸ ਛੱਡ ਕੇ ਆਇਆ ਸੀ ਉਦੋਂ ਤੁਸੀਂ ਉਹਨੂੰ ਦੇਸ਼ ਭਗਤ ਦੱਸਦੇ ਸੀ, ਤੇ ਜਦੋਂ ਤੁਹਾਨੂੰ ਛੱਡ ਕੇ ਗਿਆ ਤੇ ਤੁਸੀਂ ਇਹਨੂੰ ਗੱਦਾਰ ਦੱਸਦੇ ਹੋ। ਕਹਿੰਦੇ ਯਾਨੀ ਜਿਹੜਾ ਕਹਿੰਦੇ ਲਾਹੌਰ ਮਾੜਾ ਨਾ, ਉਹ ਪਿਸ਼ੌਰ ਵੀ ਮਾੜਾ।
ਬਿਲਕੁਲ।
ਹੁਣ ਇਕਲੌਤੇ ਐਮਪੀ ਸਨ ਰਿੰਕੂ ਸਾਹਿਬ, ਚਲੇ ਗਏ ਨੇ। ਹਾਲਾਂਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜਲੰਧਰੋਂ ਐਲਾਨ ਦਿੱਤਾ ਸੀ ਉਮੀਦਵਾਰ ਲੋਕ ਸਭਾ ਦਾ, ਇਹਦੇ ਬਾਵਜੂਦ ਚਲੇ ਗਏ। ਹੁਣ ਉਹ ਪਤਾ ਨਹੀਂ ਉਹਨਾਂ ਦੇ ਉੱਤੇ ਕੋਈ ਦਬਾਅ ਹੈ ਕੀ ਹੈ, ਜਾਂ ਉਹਨਾਂ ਦੇ ਕੋਈ BJP ਦੇ ਕੋਲ ਕੋਈ ਹੱਥ ਐਸੀ ਚੀਜ਼ ਆ ਗਈ ਹੈ ਵੀ ਉਹ ਉਹਨਾਂ ਕੋਲ ਚਾਰਾ ਕੋਈ ਨਹੀਂ ਹੈ ਵੀ ਉਹ BJP ਜਾਣ ਤੋਂ।
ਉਹਨਾਂ ਕੋਲੇ ਕੋਈ ਲੱਗਦਾ ਅਲਾਦੀਨ ਦਾ ਚਿਰਾਗ ਆ ਗਿਆ ਹੈ ਤੇ ਬਸ ਜਿੰਨ ਨਿਕਲਦਾ ਹੈ ਔਰ ਉਹ ਕਹਿੰਦਾ ਦੱਸੋ ਕੀ ਚਾਹੀਦਾ ਹੈ, ਉਹ ਜਿਹੜੇ ਮੰਤਰੀ ਦਾ ਨਾਂ ਲੈਂਦੇ ਨੇ ਬਸ ਉਹੀ ਮੰਤਰੀ ਆ ਜਾਂਦਾ ਉਹਨਾਂ ਕੋਲ।
ਹਾਂ, ਨਹੀਂ ਮੈਂ ਕਿਹਾ ਵੀ ਕੋਈ ਉਹਨਾਂ ਨਾ ਹੋਵੇ ਰਿੰਕੂ ਸਾਹਿਬ ਦੀ ਕੋਈ ਫਾਈਲ ਫੁੱਲ ਆ ਗਈ ਹੋਵੇ BJP ਦੇ ਹੱਥ 'ਚ, ਉਹਨਾਂ ਦਿਖਾਈ ਹੋਵੇ ਵੀ ਆਹ ਫਾਈਲ ਹੈਗੀ ਹੈ।
ਐਸਾ ਹੀ ਕੁਝ
ਤੇ ਉਹਨਾਂ ਨਾਲ ਅੰਗੁਰਾਲ ਸਾਹਿਬ ਵੀ ਚਲ ਗਏ ਜਿਹੜੇ ਕਹਿੰਦੇ ਸੀ ਵੀ ਮੈਨੂੰ ਪੰਜੀ ਕਰੋੜ ਦੀ ਆਫਰ ਆਈ ਹੈ ਦੋ ਹਜ਼ਾਰ ਬਾਈ 'ਚ।
ਬਿਲਕੁਲ, ਉਹਨਾਂ ਨੂੰ ਹੋਊਗਾ ਸ਼ਾਇਦ ਕੋਈ ਮੇਰੀ ਆਉਣ ਵਾਲੀ ਫਾਈਲ ਨਾ ਹੋਵੇ।
ਗੱਲ ਹੈ, ਦੇਖੋ ਵੱਡੇ ਲੋਕ ਵੱਡੀਆਂ ਗੱਲਾਂ, ਦੇਸ਼ ਚਲਾਉਣਾ ਜੀ ਇਹਨਾਂ ਨੇ, ਸੂਬਾ ਚਲਾਉਣਾ ਹੈ, ਸਰਕਾਰਾਂ ਚਲਾਉਣੀਆਂ, ਉਹ ਸੌਖਾ ਕੰਮ ਥੋੜੀ ਹੈ।
ਵੱਡੀਆਂ ਗੱਲਾਂ, ਬਿਲਕੁਲ ਸਰ। ਸਰ ਲੇਕਿਨ ਇਹਦੇ ਨਾਲ ਇੱਕ ਹੋਰ ਚੀਜ਼ ਮੈਂ ਕਹੂੰਗੀ, ਇੱਕ ਨਾ ਅੱਜ ਕੱਲ ਗੱਲ ਚੱਲਦੀ ਪਈ ਹੈ ਕਿ BJP ਮੇ ਆਓ ਔਰ ਟਿਕਟ ਪਾਓ, ਤੇ ਕੀ ਲੱਗਦਾ ਤੁਹਾਨੂੰ?
ਦੇਖੋ ਤੁਸੀਂ ਦੇਖੋ, ਇਹ ਕਹਿੰਦੇ ਬੜਾ ਸਿਆਸੀ ਤਿੜਕਮ ਹੈ।
ਹਾਂਜੀ, ਹਾਂ,
ਤਿਕੜਮ, ਕੋਈ ਕਹਿੰਦੇ ਸਮਝ ਨਹੀਂ ਸਕਿਆ ਸਿਆਸਤ ਕੀ ਹੈ ਇੱਥੇ। ਕੋਈ ਕਹਿੰਦੇ ਮਾਂ ਪੁੱਤ ਦੀ ਨਹੀਂ ਤੇ ਪੁੱਤ ਪਿਓ ਦਾ ਨਹੀਂ, ਭੈਣ ਭਰਾ ਦਾ ਨਹੀਂ, ਇਹ ਸਾਰਿਆਂ ਦਾ ਕਹਿੰਦੇ ਵੀ ਇੱਕੋ ਹੀ ਆ ਵੀ ਸੱਤਾ ਕਿਵੇਂ ਹਾਸਲ ਕਰਨੀ ਹੈ ਬਸ। ਹੁਣ ਇਸ ਵਾਰੀ ਕਹਿੰਦੇ ਵੀ BJP ਨੇ ਕਹਿੰਦੇ ਸੀਟਾਂ ਜਿੱਤਣ ਦਾ ਐਲਾਨ ਰੱਖਿਆ ਵੀ ਚਾਰ ਸੌ ਸੀਟਾਂ ਜਿੱਤਣੀਆਂ, ਪਰ ਉਹ ਸਿਆਸਤ ਕਹਿੰਦੇ ਵੀ ਬਹੁਤ ਫਿਰ ਕੈਂਡੀਡੇਟ ਕਿੱਥੋਂ ਆਉਣੇ ਨੇ? ਹੁਣ ਪਾਰਟੀ ਦੇਸ਼ ਭਰ ਦੇ ਵਿੱਚ ਦੇਖੋ, ਉਹਨਾਂ ਨੂੰ ਵੋਟਾਂ ਵੀ ਪਿਛਲੀ ਵਾਰ ਨਾਲੋਂ ਜ਼ਿਆਦੀਆਂ ਲੈਣੀਆਂ ਪੈਣਗੀਆਂ।
ਬਿਲਕੁਲ।
ਜੇ ਇਹਨਾਂ ਨੇ ਚਾਰ ਸੌ ਸੀਟਾਂ ਜਿੱਤਣੀਆਂ, ਤੜਾ ਤੜ ਕਹਿੰਦੇ ਵੀ ਬੰਦਿਆਂ ਨੂੰ ਜੁਆਇਨਿੰਗ ਕਰਾਈ ਜਾ ਰਹੀ, ਆ ਜਾਓ BJP 'ਚ ਆ ਜਾਓ ਜਿਹੜੇ, ਪਰ ਤੁਸੀਂ ਜਿੱਤਣ ਵਾਲੇ ਹੋਣੇ ਚਾਹੀਦੇ ਹੋ। ਕਹਿੰਦੇ ਤੁਸੀਂ ਦੇਖੋ ਇਹਨਾਂ ਨੇ ਆਪਣੇ ਕਈ ਸਾਬਕਾ ਮੰਤਰੀਆਂ ਨੂੰ, ਕਈ ਐਮਪੀਆਂ ਨੂੰ ਟਿਕਟਾਂ ਨਹੀਂ ਦਿੱਤੀਆਂ, ਫਿਰ ਕਹਿੰਦੇ ਵੀ ਆਓ ਤੇ ਟਿਕਟ ਪਾਓ, ਇਹ ਮੁਹਿੰਮ ਸ਼ੁਰੂ ਕਰ ਦਿੱਤੀ ਗਈ, ਇਹ ਵਿਰੋਧੀ ਕਹਿ ਰਹੇ ਨੇ।
ਤੇ ਵਿਰੋਧੀਆਂ ਦੇ ਜਿਹੜੇ ਵੱਡੇ ਬੰਦੇ ਨਾ ਜੀ, ਜਿਵੇਂ ਇੱਥੋਂ ਰਵਨੀਤ ਬਿੱਟੂ ਚਲੇ ਗਏ ਲੁਧਿਆਣੇ ਕਾਂਗਰਸ ਚੋਂ, ਜਿਵੇਂ ਸੁਸ਼ੀਲ ਰਿੰਕੂ ਸਾਹਿਬ ਚਲੇ ਗਏ, ਅੱਜ ਗੁਰਜੀਤ ਸਿੰਘ ਔਜਲਾ ਦਾ ਵੀ ਬੜਾ ਕੱਲ ਦਾ ਰੌਲਾ ਪੈਣ ਡਿਆ ਸੀ ਅੰਮ੍ਰਿਤਸਰ ਤੋਂ ਐਮਪੀ ਨੇ, ਪਰ ਉਹਨਾਂ ਨੇ ਤੇ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਵੀ ਨਾ ਵੀ ਮੈਂ ਕਾਂਗਰਸ ਦਾ ਸਿਪਾਹੀ ਹਾਂ, ਮੈਂ ਕਿਤੇ ਨਹੀਂ ਜਾਣਾ। ਹੁਣ ਤੁਸੀਂ ਦੇਖੋ BJP ਨੇ ਹਰਿਆਣਾ ਦੀਆਂ ਦਸ ਸੀਟਾਂ ਦੇ ਵਿੱਚ ਜਿਹੜੇ ਉਮੀਦਵਾਰ ਖੜੇ ਕੀਤੇ ਨਾ ਜੀ, ਚਾਰ ਪੁਰਾਣੇ ਨੇ ਤੇ ਛੇ ਬੰਦੇ ਦੂਜੀਆਂ ਪਾਰਟੀਆਂ ਚੋਂ ਆਏ ਨੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। ਇਸੇ ਤਰ੍ਹਾਂ ਯੂਪੀ ਦੇ ਵਿੱਚ ਇਹਨਾਂ ਨੇ ਤਰੇਹਠ ਉਮੀਦਵਾਰ ਖੜੇ ਕੀਤੇ ਤੇ ਅਠੱਤੀ ਜਿਹੜੇ ਨੇ ਉਹ ਪੁਰਾਣੇ ਨੇ BJP ਵਾਲੇ ਤੇ ਪੰਜੀ ਜਿਹੜੇ ਬੰਦੇ ਉਹ ਨਵੇਂ ਆਏ ਜੇ। ਇਸ ਤਰ੍ਹਾਂ ਬਿਹਾਰ 'ਚ ਨਵੇਂ ਬੰਦਿਆਂ ਤੇ ਸੱਟਾ ਲਾਏ, ਸਤਾਰਾਂ ਚੋਂ ਇਹਨਾਂ ਨੇ ਗਿਆਰਾਂ ਸੀਟਾਂ BJP ਦੇ ਕੋਰ ਉਮੀਦਵਾਰ ਖੜੇ ਕੀਤੇ ਜੇ, ਜਦ ਕਿ ਛੇ ਜਿਹੜੇ ਆ ਸੀਟਾਂ ਤੇ ਉਹ ਬਾਹਰੋਂ ਆਏ ਬੰਦੇ ਇਲੈਕਸ਼ਨ ਲੜਨਗੇ। ਹੁਣ ਤੁਸੀਂ ਦੇਖੋ ਜਿਹੜੇ ਇਸ ਤਰ੍ਹਾਂ ਹੀ ਆਂਧਰਾ ਪ੍ਰਦੇਸ਼ ਦੇ ਵਿੱਚ ਛੇ ਸੀਟਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਉਮੀਦਵਾਰ ਲਾਣੇ ਨੇ, ਇੱਕ ਸੀਟ ਇਹਨਾਂ ਨੇ ਆਪਣੇ ਬੰਦੇ ਨੂੰ ਦਿੱਤੀ ਤੇ ਪੰਜ ਜਿਹੜੇ ਬਾਹਰੋਂ ਆਏ ਉਹਨਾਂ ਨੂੰ ਦਿੱਤੀ ਜੇ। ਇਦਾਂ ਤੇਲੰਗਾਨਾ ਦੇ ਵਿੱਚ, ਇਸ ਤਰ੍ਹਾਂ ਹੀ ਝਾਰਖੰਡ ਦੇ ਵਿੱਚ ਵੀ ਬਾਹਰ ਸਰ ਜਿਹੜੇ ਬਾਹਰੋਂ ਆ ਕੇ BJP ਸ਼ਾਮਲ ਹੋਏ ਨਾ, ਉਹਨਾਂ ਨੂੰ ਟਿਕਟਾਂ ਦੇ ਰਹੇ ਨੇ। ਹੁਣ ਪੰਜਾਬ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ ਕਿ ਹੁਣ ਬਹੁਤ ਸਾਰੇ ਬੰਦੇ, ਕਿਉਂਕਿ ਤਿੰਨ ਸੀਟਾਂ ਲੜਦੇ ਸੀ ਪਹਿਲੇ, ਅੰਮ੍ਰਿਤਸਰ, ਗੁਰਦਾਸਪੁਰ ਤੇ ਹੁਸ਼ਿਆਰਪੁਰ, ਤੇ ਕੀ ਅਕਾਲੀ ਦਲ ਨਾਲ ਗਠਬੰਧਨ ਤਾਂ ਹੈ ਨਹੀਂ, ਬਾਕੀ ਉਮੀਦਵਾਰ ਕਿੱਥੋਂ ਲਿਆਣੇ ਨੇ?
ਹਾਂਜੀ,
ਇਹ ਬੜਾ ਸੰਕਟ ਹੈ BJP ਵਾਸਤੇ। ਪ੍ਰਨੀਤ ਕੌਰ ਪਟਿਆਲੇ ਤੋਂ, ਉਹ ਵੀ ਕਾਂਗਰਸ ਤੋਂ ਹੀ ਬੇਸਿਕਲੀ ਗਏ ਨੇ, ਉਹਨਾਂ ਨੂੰ ਟਿਕਟਾਂ ਦੇ ਰਹੀ ਹੈ। ਇਸ ਕਰਕੇ ਕਿਹਾ ਜਾ ਰਿਹਾ ਹੈ, ਹੁਣ ਵਿਰੋਧੀ ਇਹ ਕਹਿਣ ਲੱਗ ਪਏ ਨੇ BJP 'ਚ ਆਓ ਤੇ ਟਿਕਟ ਪਾਓ।
ਤੁਹਾਨੂੰ ਕੀ ਲੱਗਦਾ, ਤੁਹਾਨੂੰ ਜਾਣਾ ਚਾਹੀਦਾ ਹੈ?
ਸਾਨੂੰ ਟਿਕਟ ਤੇ ਨਹੀਂ ਚੱਲ ਜਾਂਗੇ,
ਦੇਖਦੇ ਆ, ਟਰਾਈ ਕਰੋ, ਕੀ ਪਤਾ ਕੋਈ ਫਾਰਮ ਫੂਮ ਨਿਕਲਿਆ ਹੋਵੇ, ਭਰ ਦੋ।
ਸਾਨੂੰ ਦੇਖੋ ਇਹ ਐਸੀ ਐਸੀ ਵੈਕੈਂਸੀ ਹੈ, ਦੇਖੋ ਕਾਲਿੰਗ ਕਹਿੰਦੇ ਵੀ ਅੱਜ ਕੱਲ੍ਹ WhatsApp ਤੇ ਚੱਲਣ ਡਿਆ, ਕਹਿੰਦੇ ਵੀ ਪੰਜ ਸੌ ਤੇ ਤਰਤਾਲੀ ਵੈਕੈਂਸੀਆਂ ਨਿਕਲੀਆਂ ਜੇ, ਕੁਆਲੀਫਿਕੇਸ਼ਨ ਕਹਿੰਦੇ ਭਾਵੇਂ ਕੱਚੀ ਪਾਸ ਹੋਵੋ ਤੁਸੀਂ, ਪੰਜਵੀਂ ਪਾਸ ਹੋਵੋ, ਉਮਰ ਦੀ ਕਹਿੰਦੇ ਕੋਈ ਗੱਲ ਹੀ ਨਹੀਂ, ਜਿਹਨੇ ਮਰਜ਼ੀ ਤੁਹਾਡੇ ਤੇ ਕੇਸ ਹੋਣ, ਜਿਹਨੇ ਮਰਜ਼ੀ ਠੱਗੀ ਮਾਰੀ ਹੋਵੇ, ਚੋਰੀ ਚਕਾਰੀ ਕੀਤੀ ਹੋਵੇ, ਭਾਵੇਂ ਤੁਸੀਂ ਜੇਲ੍ਹ 'ਚ ਕਿਉਂ ਨਾ ਬੰਦ ਹੋਵੋ।
ਹਾਂਜੀ, ਅੱਛਾ,
ਤੇ ਕਹਿੰਦੇ ਤੁਸੀਂ ਇਲੈਕਸ਼ਨ ਲੜੋ।
ਸਹੀ ਹੈ, ਫੇਰ ਤਾਂ ਮੈਨੂੰ ਲੱਗਦਾ
ਅਸੀਂ ਤੇ ਖਬਰਾਂ ਹੀ ਪੜ੍ਹਨੀਆਂ, ਸਾਨੂੰ ਕਹਿੰਦੇ ਕਾਲਜ ਟਿਕਟ ਦੇਣੀ ਹੈ,
ਫੇਰ ਪਤਾ ਲੱਗੇ ਮੈਂ ਹੀ ਤੁਹਾਡੀ ਖਬਰ ਲਾ ਰਹੀ ਹੋਵਾਂ ਇੱਥੇ। ਤੇ ਸਰ ਹੁਣ ਇੱਥੇ ਹੀ ਵਿੱਤ ਮੰਤਰੀ ਦੇ ਕੋਲੇ ਸੁਣਨ ਨੂੰ ਆ ਰਿਹਾ ਕਿ ਪੈਸਾ ਖਤਮ ਹੋ ਗਿਆ, ਕਿਉਂਕਿ ਅੱਜ ਨਿਰਮਲਾ ਸੀਤਾਰਮਨ ਜੀ ਦਾ ਬਿਆਨ ਆਇਆ ਕਿ ਵੀ ਮੈਂ ਇਲੈਕਸ਼ਨ ਨਹੀਂ ਲੜਨਾ।
ਹਾਂਜੀ ਦੇਖੋ, ਮੈਂ ਆਪ ਬੜਾ ਹੈਰਾਨ ਸੀਗਾ, ਨਿਰਮਲਾ ਸੀਤਾਰਮਨ ਜੀ ਕਹਿ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈ। ਦੇਸ਼ ਦੀ ਵਿੱਤ ਮੰਤਰੀ ਹੋਵੇ ਤੇ ਉਹ ਕਹੇ ਮੇਰੇ ਕੋਲ ਪੈਸੇ ਨਹੀਂ ਹੈ, ਇਹ ਅਜੀਬ ਜਿਹਾ ਹੀ ਲੱਗਦਾ ਵੈਸੇ।
ਬਿਲਕੁਲ।
ਹੈ ਉਹ ਉਹ ਕਹਿੰਦੇ ਉਹਨਾਂ ਨੇ ਨਾ ਲੋਕ ਸਭਾ ਇਲੈਕਸ਼ਨ ਲੜਨ ਤੋਂ ਇਸ ਕਰਕੇ ਇਨਕਾਰ ਕਰ ਦਿੱਤਾ ਕਿ ਕਿਉਂਕਿ ਕਹਿੰਦੇ ਮੇਰੇ ਕੋਲ ਪੈਸੇ ਨਹੀਂ ਹੈ। ਉਹਨਾਂ ਨੂੰ ਪਾਰਟੀ ਨੇ ਆਂਧਰ ਪ੍ਰਦੇਸ਼ ਜਾਂ ਤਾਮਿਲਨਾਡੂ ਤੋਂ ਚੋਣ ਲੜਨ ਵਾਸਤੇ ਆਖਿਆ ਸੀਗਾ। ਉਹਨਾਂ ਨੇ ਕੱਲ ਇੱਕ ਇਵੈਂਟ ਦੇ ਦੌਰਾਨ ਇਹ ਆਖਿਆ, ਕਹਿੰਦੇ ਇੱਕ ਹਫ਼ਤੇ ਜਾਂ ਦਸ ਦਿਨਾਂ ਤੱਕ ਮੈਂ ਇਸ ਬਾਰੇ ਸੋਚਿਆ ਜਦੋਂ ਮੈਨੂੰ ਆਫਰ ਆਈ ਇਲੈਕਸ਼ਨ ਲੜਨ ਦੀ, ਕਹਿੰਦੇ ਫਿਰ ਮੈਂ ਸੋਚਿਆ ਮੇਰੇ ਕੋਲ ਪੈਸੇ ਪੂਹੇ ਤੇ ਹੈ ਨਹੀਂ, ਤੇ ਇਸ ਕਰਕੇ ਕਹਿੰਦੇ ਮੈਂ ਕਿੱਦਾਂ ਇਲੈਕਸ਼ਨ ਲੜਾਂ। ਇੱਕ ਗੱਲ ਤੇ ਦੇਖੋ ਕਾਲਿਨ ਪੱਕੀ ਹੈ ਕਿ ਇਲੈਕਸ਼ਨਾਂ 'ਚ ਪੈਸਾ ਪਾਣੀ ਤਰ੍ਹਾਂ ਬਹਾਇਆ ਜਾਂਦਾ, ਬਹੁਤ ਪੈਸਾ ਜਿਹੜਾ ਲੱਗਦਾ ਇਲੈਕਸ਼ਨਾਂ ਦੇ ਵਿੱਚ।
ਹੂੰ ਬਿਲਕੁਲ।
ਤੇ ਇਸੇ ਤਰ੍ਹਾਂ ਹੀ ਹੁਣ ਉਹ ਕਹਿੰਦੇ ਉਹ ਇੱਕ ਵਿੱਤ ਮੰਤਰੀ ਇੱਥੇ ਤੇ ਇੱਕ ਕਾਉਂਸਲਰ ਹੋਵੇ ਨਾ ਪੰਜਾਬ ਦੇ ਵਿੱਚ, ਉਹ ਯਾਰ ਪਤੀ ਹੋ ਜਾਂਦਾ, ਜਿਵੇਂ ਪ੍ਰੋਫੈਸਰ ਦਬਾਈ ਲਾਲ ਕਹਿੰਦੇ ਆ ਵੀ ਕਹਿੰਦੇ ਵੀ ਜਿਹੜੇ ਵੀਹ ਸਾਲ ਪਹਿਲੇ ਜਿਹੜੇ ਬੰਦੇ ਤੇ ਕਹਿੰਦੇ ਉਹ ਤਿੰਨ ਤਿੰਨ ਕਰੋੜ ਦੀਆਂ ਗੱਡੀਆਂ 'ਚ ਘੁੰਮਦੇ, ਉਹ ਕਹਿੰਦੇ ਵੀ ਮੇਰੇ ਕੋਲ ਪੈਸੇ ਨਹੀਂ ਗਏ।
ਹੂੰ ਹਾਂ ਹੂੰ ਹੂੰ ਹਾਂਜੀ, ਸਾਈਕਲਾਂ ਤੇ ਆਉਂਦੇ ਸੀ। ਬਿਲਕੁਲ। ਹੂੰ
ਮੈਂ ਇਸ ਨੂੰ ਲੈ ਕੇ ਆਪਣੇ ਜਿਹੜੇ ਪ੍ਰਧਾਨ ਨੇ BJP ਦੇ, ਉਹਨਾਂ ਨਾਲ ਗੱਲ ਕੀਤੀ ਜੇਪੀ ਨੱਡਾ ਸਾਹਿਬ ਨਾਲ, ਤੇ ਉਹ ਕਹਿੰਦੇ ਵੀ ਉਹਨਾਂ ਨੇ ਮੇਰੀ ਗੱਲ ਮੰਨ ਲਈ ਹੈ।
ਹੂੰ ਹੂੰ
ਉਹ ਕਹਿੰਦੇ ਮੇਰੀ ਤਨਖਾਹ ਜਿਹੜੀ ਹੈ ਨਾ ਉਹ ਇੰਨੀ ਜ਼ਿਆਦਾ ਨਹੀਂ ਹੈ ਵੀ ਮੈਂ ਚੋਣ ਲੜ ਸਕਾਂ।
ਹੂੰ ਹੂੰ ਹੂੰ
ਫਿਰ ਉਹ ਉਹ ਕਹਿੰਦੇ ਵੀ ਮੈਂ ਕਈ ਮੀਡੀਆ ਪ੍ਰੋਗਰਾਮ ਵਿੱਚ ਹਿੱਸਾ ਤਾਂ ਲਵਾਂਗੀ ਤੇ ਜਿਹੜਾ ਵੀ ਉਮੀਦਵਾਰ ਨੂੰ ਟਿਕਟ ਦੇਣਗੇ ਉਹਦਾ ਮੈਂ ਪ੍ਰਚਾਰ ਕਰਾਂਗੀ।
ਹੂੰ
ਹੁਣ ਰਿਪੋਰਟ ਦੇ ਮੁਤਾਬਕ ਉਹਨਾਂ ਦੇ ਕੋਲ ਇੱਕ ਕਰੋੜ ਸੱਤਰ ਲੱਖ ਤੋਂ ਵੱਧ ਦੀ ਰਿਹਾਇਸ਼ੀ ਇਮਾਰਤ ਤੇ ਇਸ ਤੋਂ ਇਲਾਵਾ ਉਹਨਾਂ ਕੋਲ ਸੱਤ ਲੱਖ ਰੁਪਏ ਦੀ ਸੱਤ ਲੱਖ ਦੀ ਗੈਰ ਖੇਤੀਯੋਗ ਜ਼ਮੀਨ ਤੇ ਅਠਾਰਾਂ ਲੱਖ ਛਿਆਲੀ ਹਜ਼ਾਰ ਰੁਪਏ ਦੇ ਗਹਿਣੇ, ਤੇ ਪ੍ਰਧਾਨ ਮੰਤਰੀ ਦਫ਼ਤਰ ਮੁਤਾਬਕ ਉਹਨਾਂ ਦੇ ਬੈਂਕ ਦੇ ਵਿੱਚ ਸਿਰਫ ਪੈਂਤੀ ਲੱਖ ਰੁਪਏ ਤੋਂ ਦੇ ਕੋਲ ਜਮ੍ਹਾਂ ਨੇ।
ਹੂੰ ਹੂੰ ਹੂੰ
ਕੋਈ ਕਾਰ ਨਹੀਂ ਉਹਨਾਂ ਕੋਲ।
ਹੂੰ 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 ਹੂੰ
ਉਹਨਾਂ ਕੋਲ ਇੱਕ ਬਜਾਜ ਚੇਤਕ ਸਕੂਟਰ ਜੇ ਸਿਰਫ, ਤੇ ਜਿਹਦੀ ਕੀਮਤ ਅਠਾਈ ਹਜ਼ਾਰ ਦੱਸੀ ਜਾਂਦੀ। ਤੇ ਇੱਥੇ ਤੁਸੀਂ ਕੌਂਸਲਰਾਂ ਦੇ ਹਾਲ ਵੇਖੋ, ਅਸੀਂ ਇੰਪਰੂਵਮੈਂਟ ਟਰਸਟ ਦੇ ਕੌਂਸਲਰ ਤੁਸੀਂ ਵੇਖੋ ਜਿਹੜੇ ਨਾਲੀਆਂ ਬਣਾਉਂਦੇ ਸੀ ਨਾ, ਹੁਣ ਵੱਡੇ ਵੱਡੇ ਮਹਿਲ ਬਣਾਉਣ ਲੱਗ ਪਏ, ਸੜਕਾਂ ਹਰ ਸਾਲ ਬਣਦੀਆਂ, ਪੈਸੇ ਖਾਈ ਜਾਂਦੇ।
ਹੂੰ ਹੂੰ ਮੈਂ ਉਹੀ ਕਹਿ ਰਹੀ ਹਾਂ। ਹਾਂ, ਬਿਲਕੁਲ। ਹਾਂ।
ਦੇਖੋ ਚੋਰੀ ਚਕਾਰੀ ਇੰਨੀ ਚੱਲਦੀ ਹੈ ਨਾ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਹੂੰ
ਤੇ ਤੁਸੀਂ ਇਹਨਾਂ ਕੋ ਇਹੋ ਜਿਹੇ ਵਿੱਤ ਮੰਤਰੀ ਵੀ ਹੈਗੇ ਨੇ, ਦੇਖੋ ਇਮਾਨਦਾਰੀ ਵਿੱਤ ਮੰਤਰੀ ਨੇ ਨਾ, ਜਿਨ੍ਹਾਂ ਨੇ ਕਹਿਤਾ ਵੀ ਮੇਰੇ ਕੋਲ ਪੈਸੇ ਨਹੀਂ ਹੈ ਇਲੈਕਸ਼ਨ ਨੂੰ, ਉਹਨਾਂ ਨੇ ਕੋਈ ਗੱਲ ਲੁਕਾਈ ਨਹੀਂ ਹੈ।
ਹੂੰ ਬਿਲਕੁਲ। ਹਾਂ। ਹੂੰ ਹੂੰ
ਇਹਨਾਂ ਦੇ ਵਿੱਚ ਇਹਦੇ ਵਿੱਚ ਉਹਨਾਂ ਦਾ ਉਹਨਾਂ ਦਾ ਸਨਮਾਨ ਸਾਡੇ ਦਿਲਾਂ 'ਚ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਵਧਿਆ ਵੀ ਇੱਕ ਫਾਈਨਾਂਸ ਮਿਨਿਸਟਰ ਰਹੀ ਹੋਵੇ ਤੇ ਉਹਦੇ ਕੋਲ ਪੈਸੇ ਦੇਸ਼ ਦੇ ਤੇ ਪੈਸੇ ਨਾ ਹੋਣ, ਬੜੀ ਦੇਖੋ ਹੈਰਾਨੀ ਵਾਲੀ ਗੱਲ ਹੈ।
ਹੂੰ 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 ਪੈਸੇ ਨਾ ਹੋਣ। ਬਿਲਕੁਲ, ਮੈਂ ਖੁਦ ਹੈਰਾਨ ਆ ਸੁਣ ਕੇ।
ਮੈਂ ਜਦੋਂ ਆਪ ਰਿਪੋਰਟ ਪੜ੍ਹ ਰਿਹਾ ਸੀ ਮੈਂ ਬਹੁਤ ਹੈਰਾਨ ਹੋਇਆ।
ਬਿਲਕੁਲ। ਹਾਂ। ਹੂੰ ਤੇ ਸਰ, ਅੱਜ ਅਕਾਲੀ ਦਲ ਨੇ ਆਪਣੇ ਸੱਤ ਉਮੀਦਵਾਰ ਘੋਸ਼ਿਤ ਕਰਤੇ ਨੇ।
ਥੋੜਾ ਕਰੈਕਟ ਕਰ ਲਓ, ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਜਿਹੜੇ ਉਹ ਜਿਹੜੇ ਅਕਾਲੀ ਦਲ ਨਹੀਂ, ਇਹ ਅੰਮ੍ਰਿਤਸਰ ਨੇ, ਉਹ ਸਿਮਰਨਜੀਤ ਸਿੰਘ ਮਾਨ ਸਾਹਿਬ ਹੈ, ਉਹਨਾਂ ਨੇ ਪਾਰਟੀ ਬਣਾਈ ਸੀ।
ਅੰਮ੍ਰਿਤਸਰ ਨੇ, ਹਾਂਜੀ। ਹੂੰ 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 ਹੂੰ
ਇਹਦੇ 'ਚ ਪੰਜਾਬ ਦੇ ਇਲਾਵਾ ਹਰਿਆਣਾ, ਚੰਡੀਗੜ੍ਹ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਕਹਿੰਦੇ ਆਪਣੇ ਐਲਾਨ ਕਿ ਆਪਾਂ ਕਹਿੰਦੇ ਉਮੀਦਵਾਰ ਉਤਾਰਨੇ ਆ।
ਹੂੰ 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 ਹੂੰ
ਤੇ ਜਿਹੜੇ ਇਹਨਾਂ ਦੇ ਅਧਿਅਕਸ਼ ਨੇ ਸਿਮਰਨਜੀਤ ਸਿੰਘ ਮਾਨ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਸੰਗਰੂਰ ਦੀਆਂ ਜਦੋਂ ਜਿਮਨੀ ਚੋਣਾਂ ਹੋਈਆਂ ਸਨ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅਸਤੀਫਾ ਦਿੱਤਾ ਸੀ, ਉਦੋਂ ਲੋਕਾਂ ਨੇ ਇਹਨਾਂ ਨੂੰ ਉੱਥੋਂ ਐਮਪੀ ਜਿਤਾਇਆ ਸੀਗਾ।
ਹੂੰ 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 ਹੂੰ
ਤੇ ਹੁਣ ਇਹਨਾਂ ਨੇ ਪੰਜਾਬ ਹਰਿਆਣਾ ਦੇ ਵੀ ਅਨੰਦ ਤੋਂ ਅਨੰਦਪੁਰ ਸਾਹਿਬ ਤੋਂ ਕੁਸ਼ਲ ਪਾਲ ਸਿੰਘ ਮਾਨ, ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ, ਫਰੀਦਕੋਟ ਤੋਂ ਬਲਦੇਵ ਸਿੰਘ ਤੇ ਪਟਿਆਲਾ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਦਾ ਨਾਂ ਐਲਾਨਿਆ ਜੇ।
ਹੂੰ
ਤੇ ਦੋ ਸੀਟਾਂ ਹਰਿਆਣਾ ਦੀਆਂ, ਕਰਨਾਲ ਤੇ ਕੁਰੂਕਸ਼ੇਤਰ ਦੀ ਵੀ ਘੋਸ਼ਣਾ ਕੀਤੀ ਗਈ ਜੇ।
ਹੂੰ
ਕਰਨਾਲ ਤੋਂ ਹਰਜੀਤ ਸਿੰਘ ਵਿਰਕ ਤੇ ਕੁਰੂਕਸ਼ੇਤਰ ਤੋਂ ਖਜਾਨ ਸਿੰਘ ਨੂੰ ਇਹਨਾਂ ਨੇ ਇਲੈਕਸ਼ਨ 'ਚ ਇਹਨਾਂ ਦੇਖੋ ਇਹ ਐਸੇ ਲੀਡਰ ਹੈ ਜਿਹਦੀ ਖੁੱਲ੍ਹ ਕੇ ਖਾਲਿਸਤਾਨ ਦਾ ਸਮਰਥਨ ਕਰਦੇ ਆ ਓਪਨਲੀ।
ਹੂੰ ਹੂੰ ਹੂੰ
ਖਾਲਿਸਤਾਨ ਕਹਿੰਦੇ ਬਣ ਕੇ ਰਹੂਗਾ। ਮੈਂ ਵੀ ਇੱਕ ਵਾਰ ਇਹਨਾਂ ਦਾ ਇੰਟਰਵਿਊ ਕੀਤਾ ਸੀ, ਕਹਿੰਦੇ ਖਾਲਿਸਤਾਨ ਦੀ ਮੰਗ ਕਰਨਾ ਕਿਹੜੀ ਗਲਤ ਗੱਲ ਹੈ, ਅਸੀਂ ਆਪਣੀ ਮੰਗ ਰਹੇ ਹਾਂ ਪੂਰੀ ਸਟੇਟ।
ਹੂੰ ਹੂੰ
ਤੇ ਇਹ ਤੁਹਾਨੂੰ ਮੈਂ ਦੱਸ ਦਿਆਂ, ਉੱਨੀ ਸੌ ਸਤਾਹਠ ਦੇ ਆਈਪੀਐਸ ਅਫਸਰ ਜੇ, ਤੇ ਜਦੋਂ ਬਲੂ ਸਟਾਰ ਹੋਇਆ ਸੀ ਨਾ ਉੱਨੀ ਸੌ ਚੁਰਾਸੀ ਚ, ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਆਈਪੀਐਸ, ਉਦੋਂ ਡੀਆਈਜੀ ਸਨ ਇਹ। ਤੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਇਹ ਬਹੁਤ ਕਰੀਬੀ ਰਿਸ਼ਤੇਦਾਰ ਨੇ।
ਹੂੰ
ਤਿੰਨ ਵਾਰਾਂ ਐਮਪੀ ਬਣੇ ਨੇ। ਪਹਿਲੋਂ ਬਣੇ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ, ਤਰਨਤਾਰਨ ਲੜੇ ਸੀਗੇ। ਫਿਰ ਇਹ ਅ, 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 ਬਣੇ ਦੋ ਹਜ਼ਾਰ ਅ, ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਚਾਰ ਤੱਕ ਰਹੇ ਨੇ ਤੇ ਹੁਣ ਸੰਗਰੂਰ ਤੋਂ ਜਿੱਤੇ ਨੇ।
ਹੂੰ
ਤੇ ਤੁਸੀਂ ਦੇਖੋ, ਅ, ਬਾਕੀ ਪਾਰਟੀਆਂ ਤੋਂ ਤੇ ਇਹ ਲੈ ਗਏ ਨੇ ਨੰਬਰ। ਸ਼੍ਰੋਮਣੀ ਅਕਾਲੀ ਦਲ ਨੇ ਹਜੇ ਆਪਣੇ ਲੈਣੇ ਨੇ ਉਮੀਦਵਾਰ, ਤੇ ਬਾਕੀ ਫੈਸਲਾ ਜਨਤਾ ਨੇ ਕਰਨਾ। ਸਮਾਂ ਹੋ ਗਿਆ।
ਬਿਲਕੁਲ ਸਰ।
ਲਈਏ ਇਜਾਜ਼ਤ ਅਸੀਂ ਆਪਣੇ ਦਰਸ਼ਕਾਂ ਕੋਲੋਂ।
ਜੇ ਤੁਹਾਨੂੰ ਸਾਡਾ ਸ਼ੋਅ ਅੱਛਾ ਲੱਗਿਆ ਹੈ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।